ਲੈ ਵੀ ਮਿੱਤਰੋ, ਅੱਜ ਤੁਹਾਨੂੰ ਦੁਬਾਰੇ ਫੇਰ ਵਿੱਕੀ ਵਾਲੀ ਦਿਖਾਉਣਾ ਘੋੜੀ, ਠੀਕ ਹੈ, ਮੱਝੂ ਕੇ ਲੈਣ ਦੀ ਹੈ। ਲੈ ਮੋੜ ਲੈ ਵਿੱਕੀ, ਹੋਰਾਂ ਨੂੰ ਲਿਆ, ਹੋਰਾਂ ਨੂੰ ਲਿਆ। ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਸਾਰਾ ਵਲੌਗ ਦਿਖਾਵਾਂਗੇ। ਤੇ ਘੋੜੀ ਕੱਬੀ ਬਹੁਤ ਆ, ਤੁਹਾਨੂੰ ਪਹਿਲਾਂ ਵੀ ਵੀਡੀਓ ਦਿਖਾਈ ਇਹਦੀ। ਤੇ ਦੇਖੀ ਚੱਲਿਓ ਬਈ ਕੀ ਕੁਛ ਕਰਾਂਗੇ ਇਹਦੇ ਨਾਲ। ਚੱਲੀਏ ਮੁੰਡਿਆ ਫਿਰ, ਚੱਲ। ਇੱਕ ਆ ਆ ਗਏ ਬਾਈ ਨਾਲ, ਠੀਕ ਆ, ਸ਼ਾਗਿਰਦ। ਕੀ ਹਾਲ ਕਰਿਆ ਹੋਇਆ ਮੋਟਰਸਾਈਕਲ ਦਾ? ਆਪਾਂ ਚੱਲਦੇ ਆਂ ਬਈ। ਚੱਲ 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 ਚੱਲ, ਐਂ ਤਾਂ ਘੈਂਟ ਚੱਲਦੀ ਆ ਪੂਰੀ। ਖੁਰੀਆਂ ਲਾਏ ਤਾਂ ਪੂਰੀ ਫਰਕ ਪੈ ਗਿਆ ਨਾ। ਹੈਂ, ਹੁਣ ਤਾਂ ਘੈਂਟ ਚੱਲਦੀ ਆ। ਚੱਲ ਚੱਲ ਚੱਲ, ਕੇਰਾਂ ਲੈ ਕੇ ਚੱਲਦੇ ਆਂ ਜੇ ਇਹਨੂੰ ਟਿੱਬਿਆਂ ਟੁੱਬਿਆਂ ਤੇ। ਹੈਂ ਓਏ, ਪੂਰੇ ਟਿੱਬੇ ਟੁੱਬੇ ਟਪਾ ਕੇ ਲਿਆਵਾਂਗੇ। ਸੋਹਣੀ ਚੱਲਦੀ ਹੁਣ ਤਾਂ।
ਚਾਚਾ ਬਹੁਤ ਘੈਂਟ ਵੀਡੀਓ ਬਣਾਉਂਦਾ।
ਹੈਂ?
ਉਹ ਜਵਾਇਆ ਚਾਚਾ ਕਲੀਪੁਰ ਦਾ। ਅੱਗੇ ਹੁਣ ਕਰਾ ਦਾ ਕੀ।
ਧਰਦੀ ਆ ਪੈਰ ਹੁਣ ਤਾਂ ਬੋਚ ਬੋਚ। ਅੱਜ ਤਾਂ ਮੈਂ ਵੀ ਸਵਾਰੀ ਕਰਕੇ ਦੇਖੂੰ ਯਾਰ, ਕਰਾ ਲੂਗੀ? ਚੱਲ ਦੇਖਦੇ ਆਂ। ਹੋ ਗਿਆ ਤਿਆਰ, ਐਂ ਬਹਿ ਜਾਏਗਾ? ਵਿੱਕੀ ਬਿਠਾਈ ਇਹਨੂੰ ਅੱਜ। ਚੱਲ ਚੱਲ, ਇੱਧਰਲੇ ਪਾਸੇ ਵਿੱਕੀ, ਇੱਧਰਲੇ ਪਾਸੇ। ਨਹੀਂ ਤੋੜਦੀ ਵੱਖੀ। ਚੱਲ ਚੱਲ ਕੇਰਾਂ ਮਿੰਟ ਮਾਰ। ਹੁਣ ਤਾਂ ਸੀਲ ਹੋ ਰਹੀ ਆ ਇਹ। ਚੱਲ ਕੇਰਾਂ, ਚੱਲ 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 ਚੱਲ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਲੱਤ ਫੜ ਵਿੱਕੀ, ਲੱਗ ਜੂ ਪਤਾ, ਚੜਾਵਾਂਗੇ ਅੱਜ ਇਹਨੂੰ। ਚੜ ਫਿਰ ਅੱਜ ਚੜ, ਅੱਜ ਕੀ ਹੋ ਗਿਆ? ਚੜ ਚੜ, ਚੱਲ ਚੜ ਚੱਲ। ਗੋਦੀ ਨੂੰ ਤੇ ਜਿੰਨਾ ਵਜ਼ਨ ਤੇਰੇ ਚ ਓਨਾ ਹੀ ਇਹਦੇ ਚ ਆ। ਚੱਲ ਚੱਲ, ਹੁਣ ਸਹੀ ਆ, ਹੁਣ ਸਹੀ ਆ, ਚੜ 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 ਚੜ, ਕੁਛ ਨਹੀਂ ਹੁੰਦਾ। ਚੜ ਗਿਆ, ਚੜ ਗਿਆ। ਠੀਕ ਆ। ਕੀ ਹੋ ਗਿਆ ਹੁਣ? ਹੋ ਤਾਂ ਗਿਆ ਸਵਾਰ। ਸਵਾਰੀ ਕਰਨੀ ਆਉਂਦੀ ਆ? ਚੱਲ ਲੈ ਜਾ ਫਿਰ, ਉਧਰੋਂ ਲਈ। ਹੁਣ ਤਾਂ ਘੈਂਟ ਚੱਲਦੀ ਆ ਵਿੱਕੀ ਓਏ। ਚੱਲ ਚੱਲ, ਹੁਣ ਛੇੜ, ਹੁਣ ਛੇੜ, ਛੇੜ, ਛੇੜ। ਹੁਣ ਕੀ ਹੋ ਗਿਆ? ਹੁਣ ਕੀ ਹੋ ਗਿਆ? ਜਾਣ ਦੇ ਨਾ ਹੁਣ। ਚੱਲ ਚੱਲ ਚੱਲ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਚੱਲ ਚੱਲ, ਜਾਣ ਦੇ। ਚੱਲ ਲਾ ਲਾ, ਅੱਡੀ ਲਾ, ਅੱਡੀ ਲਾ, ਚੱਲ ਚੱਲ। ਹੁਣ ਤਾਂ ਖੁਰੀਆਂ ਲੱਗੇ, ਜਾਣ ਦੇ, ਜਾਣ ਦੇ, ਜਾਣ ਦੇ। ਕੋਈ ਨਹੀਂ, ਤੇਰੇ ਵੀ ਲਵਾ ਦਾਂਗੇ। ਚੱਲ ਕਰਾ ਕਰਤਾ, ਮੂਹਰੋਂ ਮੂਹਰੋਂ ਖੜੀ ਕਰਾ, ਮੂਹਰੋਂ। ਰੋਕ ਲਾ ਉਰੇ, ਰੋਕ ਲਾ। ਚੱਲ ਚੱਲ, ਚੜ੍ਹਦਾ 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 ਚੜ੍ਹਦਾ, ਕੁਛ ਨਹੀਂ ਹੁੰਦਾ। ਹੁਣ ਚੜ੍ਹੀ ਫਿਰ। ਹੈਂ? ਆਏ ਤੇਰੀ, ਜੈ ਤੇਰੀ। ਆ ਗਈ, ਉਹੀ ਲੱਛਣਾਂ ਤੇ ਆ ਗਈ ਫਿਰ ਇਹ। ਨਾ ਨਾ, ਸੀਲ ਕਾਹਦੀ? ਚੱਲ ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਹੋ ਜਾਣਾ ਸਵਾਰ ਹੁਣ। ਪਤਾ ਨਾ ਲੱਗਣ ਦੇਈਂ। ਚੱਲ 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 ਚੱਲ, ਦੇਖੀ ਜਾਊ ਕੀ ਬਣਦਾ।
ਚੜ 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 ਚੜ, ਚੜਦਾ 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 ਚੜਦਾ। ਇੱਥੇ ਕੀ ਬਣਦਾ ਦੇਖੀ ਚੱਲਿਓ। ਹਾਂ, ਇੱਧਰਲੀ ਕਰ ਲਾ ਹੁਣ, ਹੜਬ ਪੁਣਾ ਕਰਨ ਲੱਗ ਗਈ ਯਾਰ, ਉਹ ਤਾਂ ਕਰਦੀ ਨਹੀਂ ਸੀ। ਚੱਲ ਚੱਲ, ਨਾ ਨਾ, ਚੜ ਦੂ ਚੜ ਦੂ ਚੜ ਦੂ ਚੜ ਦੂ ਚੜ ਦੂ ਚੜ ਦੂ, ਐ ਤਾਂ ਮੁੰਡਾ ਹੋਆ ਇਹ। ਚੜਦਾ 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 ਹੁਣ ਤਾਂ ਇਹ ਹਾਂ ਕੱਬੀ ਹੋ ਗਈ ਯਾਰ, ਉਦੋਂ ਕੁਝ ਵੀ ਨਹੀਂ ਕਰਿਆ, ਹੁਣ ਭਾਵੇਂ ਬਾਹਲੀ ਹੋ ਕਰੀ ਜਾਂਦੀ ਹੈ। ਚੱਲ ਹੁਣ ਸਹੀ ਆ ਇਹ, very good, very good, very good, ਹੁਣ ਸੈੱਟ ਹੈ।
ਬੌਣੇ ਬਿੱਟਾ ਪਿਆ ਸੀ।
ਲੈ ਮਿੱਤਰੋ, ਆਪਾਂ ਲੈ ਕੇ ਚੱਲਦੇ ਹੁਣ ਇਹਨੂੰ ਟਿੱਬੇ ਤੇ, ਠੀਕ ਆ। ਘੋੜੀ ਗਰਮ ਪੂਰੀ ਆ ਤੇ ਦੇਖਦੇ ਆ ਕੀ ਬਣਦਾ, ਠੀਕ ਆ। ਟਿੱਬਿਆਂ ਉੱਪਰ ਦੀ ਟਪਾਵਾਂਗੇ ਇਹਨੂੰ ਹੁਣ। ਚੱਲ ਆ ਵੱਟ ਜੀ ਟਪਾ ਕੇ ਦਿਖਾਈ। ਟਪਾ ਦੇ, ਟਪਾ ਦੇ, ਟਪਾ ਦੇ, ਟਪਾ ਦੇ, ਟਪਾ ਦੇ। ਡਰਦੀ ਡੁਰਦੀ ਤਾਂ ਹੈ ਨਹੀਂ ਹਨਾ? ਛੇੜੀ ਮਾੜਾ ਛਪੱਟਾ ਛੇੜੀ, ਰੋ ਚਲਾ ਕੇ ਤਾਂ ਦਿਖਾ। ਚੰਗਾ ਵਗ ਜਾ। ਚੱਲਦੀ ਆ, ਚੱਲਦੀ ਆ, ਚੱਲਦੀ ਕਿਉਂ ਨਹੀਂ ਚੱਲਦੀ ਆ? ਆਉਣ ਦੇ, ਆਉਣ ਦੇ, ਆਉਣ ਦੇ, ਜਾਣ ਦੇ, ਐਨੂੰ ਜਾਣ ਦੇ। ਛੇੜੀ ਮਾੜੀ ਛੇੜੀ, ਛੇੜ ਦੇ, ਛੇੜ ਦੇ, ਛੇੜ ਦੇ, ਛੇੜ ਦੇ, ਛੇੜ ਦੇ, ਛੇੜ ਦੇ। ਮੁੜ ਕੇ ਰੁਕਦੀ ਨਹੀਂ ਹਨਾ। ਮੋੜ ਦੇ, ਮੋੜ ਦੇ, ਮੋੜ ਦੇ। ਰੁਕੀ ਨਹੀਂ ਬਾਬੇ, ਰੁਕਦੀ ਨਹੀਂ ਓਏ, ਚੰਦਰੀ ਵਾਲੀ। ਲਿਆ ਲਿਆ ਲਿਆ, ਆਉਣ ਦੇ, ਆਉਣ ਦੇ, ਆਉਣ ਦੇ। ਵਾਲੀ ਕੱਬੀ ਘੋੜੀ ਆ, ਰੁਕਦੀ ਨਹੀਂ ਓਏ, ਰੁਕਦੀ ਨਹੀਂ, ਰੁਕਦੀ। ਝਾੜ ਦੇ ਟਿੱਬੇ ਜੇ ਤੇ, ਝਾੜ ਦੇ, ਝਾੜ ਦੇ ਟਿੱਬੇ ਜੇ ਤੇ। ਉਰਾਂ ਲਿਆ, ਉਰਾਂ ਲਿਆ। ਚੱਲ ਦੇਖ ਵਿੱਕੀ, ਤਾਰ ਕੇ, ਕੁਛ ਨਹੀਂ ਹੁੰਦਾ, ਹੌਲੀ ਹੌਲੀ ਮਾਰ ਦੂ ਛਾਲ, ਉੱਤਰ ਜੂ, ਉੱਤਰ ਜੂ, ਦੇਖੀ ਜਾਊ ਕਿ ਇੱਧਰ ਹੀ ਉਤਰੂ। ਘੋੜੀ ਤਾਰਾਂਗੇ ਬਈ ਟਿੱਬਾ, ਇੱਥੋਂ ਤਾਰ ਕੇ ਦਿਖਾ। ਦੇਖੀ ਚਲੋ, ਵੀਡੀਓ ਨਾਲ ਬਣੇ ਰਹੋ। ਤਾਰ ਦੇ, ਤਾਰ ਦੇ, ਉੱਤਰ ਜੂ ਇੱਥੋਂ। ਆ ਮਾੜਾ ਕੰਫਰਟੇਬਲ ਰਹੀਂ। ਇਹ ਵੈਰੀ ਗੁੱਡ। ਨਹੀਂ ਯਾਰ ਦਲੇਰ ਆ, ਚੜ ਵੀ ਜਾਊਗੀ ਇੱਥੋਂ ਦੀ ਹੁਣ। ਚੜਾ ਕੇ ਦਿਖਾ। ਚੜਨੀ ਦਾ ਮੁਸ਼ਕਲ ਆ, ਉੱਤਰ ਤਾਂ ਗਈ, ਚੜਦੀ ਨਹੀਂ ਹਨਾ। ਚੜੂਗੀ। ਹੈਂ? ਚੜੂਗੀ ਦਲੇਰਾ। ਉਹ ਬੱਲੇ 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 ਬੱਲੇ। ਇੱਕ ਵਾਰੀ ਹੋਰ ਤਾਰ ਦੇ, ਇੱਕ ਵਾਰੀ ਹੋਰ ਤਾਰ ਦੇ। ਇਹਨੂੰ ਕਹਿੰਦੇ ਆ ਬਈ ਕੱਬੀ। ਕੀ ਨਾਂ ਕੀ ਹੈ ਇਹਦਾ ਵਿੱਕੀ ਓਏ? ਸੋਨੀ। ਇਹ ਨਹੀਂ ਯਾਰ, ਘੋੜੀ ਦਲੇਰ ਬਹੁਤ ਆ। ਇਹ ਫੁਕਾਰਾ ਮਾਰ ਕੇ ਉਤਰੀ ਆ। ਇੱਕ ਵਾਰੀ ਹੋਰ ਚੜਾ ਦੇ ਫਿਰ ਇੱਥੋਂ ਦੀ।
ਇੱਕ ਵਾਰੀ ਹੋਰ, ਇੱਕ ਸ਼ਾਟ ਹੋਰ।
ਇਹ ਦਲੇਰ ਬਹੁਤ ਆ ਘੋੜੀ ਯਾਰ, ਹਨਾ? ਨਹੀਂ, ਘੋੜੀ ਚੜਦੀ ਨਹੀਂ ਹੁੰਦੀ। ਇਹ ਇੱਥੇ, ਇੱਥੇ ਘੈਂਟ ਵਾ, ਸਿਰਾ ਬਾਬੇ ਸਿਰਾ। ਰੋਕ ਲਾ, ਰੋਕ ਲਾ, ਦਮ ਦਵਾ ਲਾ। ਦੱਸਿਓ ਬਈ ਕਮੈਂਟ ਕਰਕੇ ਕਿਵੇਂ ਲੱਗੀ ਘੋੜੀ। ਵਿੱਕੀ ਦੀ ਘੋੜੀ ਆ, ਪਿੰਡ ਬਈ ਕਲਾਣੇ ਖੜੀ ਆ ਇਹ, ਠੀਕ ਹੈ। ਤੇ ਬਾਈ ਨੂੰ ਬਹੁਤ ਆਫਰ ਆਉਂਦੇ ਆ ਤੇ ਬਾਈ ਵੇਚਦਾ ਹੈ ਨਹੀਂਗਾ, ਠੀਕ ਹੈ। ਆਫਰ ਉਹਨਾਂ ਦੇ ਆਉਂਦੇ ਜਿਹੜੇ ਬਾਈ ਯੂਟਿਊਬਰ ਨੇ ਵੀ ਸਟੰਟ ਕਰਿਆ ਕਰਾਂਗੇ ਇਹਦੇ ਨਾਲ, ਹਨਾ। ਤੇ ਘੋੜੀ ਕੱਬੀ ਬਹੁਤ ਆ ਬਈ।
ਲੈ ਵੀ ਮਿੱਤਰੋ, ਸਟੰਟ ਸਟੁੰਟ ਕਰਾ ਕੇ ਆਪਾਂ ਇਹਨੂੰ ਖੱਬਲ ਖਾਣ ਲਾਤਾ। ਹੁਣ ਖੱਬਲ ਦੇਖੋ ਕਿੰਨਾ ਘੈਂਟ ਬਈ, ਠੀਕ ਆ, ਖਾਈ ਜਾਂਦੀ ਆ ਇਹ। ਤੇ ਵਿੱਕੀ ਇਹਦੇ ਨਾਲ ਬਈ ਸਵਾਰੀ ਕਰਦਾ ਹੁੰਦਾ ਆ। ਵੱਢ ਕੇ ਖਵਾ ਦਿਆ ਕਰਨਾ, ਕਿੰਨਾ ਘੈਂਟ ਖੱਬਲ ਆ ਕਿ ਲਿਆ ਨਾ ਉਹਨਾਂ।
ਲੈ ਕੇ ਜਾਂਦੇ ਨੇ।
ਬਹੁਤ ਘੈਂਟ ਘੋੜੀ ਆ ਬਈ। ਹੁਣ ਥੋੜਾ ਦਮ ਦਵਾਉਣਾ ਇਹਨੂੰ, ਫੇਰ ਫੇਰ ਕਰਾਵਾਂਗੇ ਸਟੰਟ। ਹੁਣ ਕੀ ਸਟੰਟ ਕਰਾਈਏ ਹੋਰ ਇਹ ਤੋਂ? ਹੈ?
ਦੇਖਦੇ ਆਂ।
ਦੇਖਦੇ ਆ ਕੋਈ।
ਹੋ ਕੇ ਦੇਖਾਂਗੇ।
ਹੈ?
ਖੜੇ ਹੋ ਕੇ।
ਦਮ, ਹਾਂ, ਦਮ ਲੈ ਕੇ ਦੇਖਦੇ ਆ, ਖੜੇ ਹੋਵਾਂਗੇ। ਖੜੇ ਹੋ ਕੇ ਭਜਾ ਕੇ ਲੇਗਾ?
ਦੇਖਦੇ ਆਂ।
ਦੇਖੀ ਚੱਲਿਓ ਬਾਈ, ਹੁਣ ਖੜੇ ਹੋ ਕੇ ਸਵਾਰੀ ਕਰਾਂਗੇ। ਲੈ ਵੀ ਮਿੱਤਰੋ, ਕਹਿੰਦੇ ਫੋਨ ਵੀ ਗਰਮ ਹੁੰਦੇ ਸੀ ਤੇ ਘੋੜੀਆਂ ਵੀ ਗਰਮ ਹੁੰਦੀਆਂ ਸੀ, ਬੰਦੇ ਵੀ ਗਰਮ ਹੁੰਦੇ ਸੀ। ਆਪਾਂ ਕੈਂਪਰ ਦਾ ਮੰਗਾ ਲਿਆ ਪਾਣੀ ਵਾਲਾ, ਠੀਕ ਆ, ਰੱਖ ਲੈ ਮੁੰਡਿਆ। ਤੇ ਇਹਨੂੰ ਖਵਾਤਾ ਖੱਬਲ, ਹੁਣ ਇਹਦੇ ਨਾਲ ਕਰਾਂਗੇ ਹੋਰ ਸਟੰਟ। ਲਿਆ ਭਰ, ਭਰ ਲੈ ਗਲਾਸ, ਠੀਕ ਆ, ਦੇਖੀ ਚੱਲਿਓ। ਅੱਜ ਸਾਰਾ ਦੁਪਹਿਰਾ ਆਹੀ ਕੁਝ ਕਰਨਾ ਕਿ ਨਹੀਂ? ਕੰਡੇ ਵਾਲੇ ਨਾਲ ਘੱਟ ਖਾਧਾ ਜਾਂਦਾ ਨਾ ਇਹ ਤੋਂ। ਲੈ ਵੀ ਮਿੱਤਰੋ, ਪਾਣੀ ਪੂਣੀ ਪੀ ਕੇ ਬਣਾ ਕੇ ਸਰੀਰ ਬਾਈ ਵਿੱਕੀ ਨੇ ਫੇਰ ਹੁਣ ਦੀਆਂ ਸਵਾਰੀ ਕਰੀ, ਉਹ ਮੁੰਡਾ ਹੁਣ ਕਰੂਗਾ। ਤੇ ਚੱਲ ਕਰਾਂ, ਚੱਲ।
ਬਹਿਣਾ, ਖੜ ਜਾ ਇਹਨੂੰ।
ਪਤੀ ਨਾ ਲੱਗਣ ਦੇ, ਕੁਛ ਨਹੀਂ ਹੁੰਦਾ। ਚੱਲ ਚੱਲ ਕੇਰਾਂ ਚੱਲ। ਐਨੇ 'ਚ ਤਾਂ ਵਿੱਕੀ ਪਤਾ ਲੱਗ ਜੂ ਯਾਰ ਇਹਨੂੰ। ਆ ਸਾਰੇ ਵੇਟ ਕਰੀ ਜਾਂਦੇ, ਦੇਖਦੇ ਰਹੀ ਆ ਸਾਰੇ ਵੀ ਮੁੰਡਾ ਛੇਤੀ ਸਵਾਰ ਹੋਊਗਾ। ਐ ਠੀਕ ਹੈ, ਠੀਕ ਹੈ, ਠੀਕ ਹੈ। ਚੜਾਈ ਟਿੱਬੇ ਤੇ ਚੜਾਈ ਦੁਬਾਰੇ। ਹੈਂ? ਖੜਾ ਹੋ ਕੇ ਟਿੱਬੇ ਚੜਾ, ਤੈਨੂੰ ਡੇਗ ਦੂਗੀ ਇਹ। ਦੇਖ, ਚੱਲ ਚੱਲ ਕਰਾ, ਕੀ ਕਰਾਏਗਾ? ਨੱਚ ਹੈਂ? ਨਾ ਨਾ, ਡਿੱਗਦਾ ਤੂੰ ਹੈ ਨਹੀਂ, ਤੇਰੀ ਘੋੜੀ ਭੇਤ ਘੋੜੀ ਤੈਨੂੰ ਪੂਰਾ। ਹੈਂ? ਹੋਰ ਹੋਰ ਚੱਪਲਾਂ ਲਾਹ ਤੀਆਂ। ਖੜਾ ਹੋਊਗਾ ਮਿੱਤਰੋ ਇੱਥੇ। ਨਹੀਂ ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਐ ਤਾਂ ਸਿਆਣੀ ਆ ਯਾਰ। ਹੈਂ? ਕਿੰਨੀ ਕੁ ਵਾਟ ਚਲਾ ਲੈਂਦਾ ਹੈ?
ਪਹਿਲੀ ਵਾਰੀ ਹੋਇਆ।
ਹੈਂ? ਠੀਕ ਆ ਯਾਰ, ਐ ਤਾਂ ਸਿਆਣੀ ਹੋ ਰਹੀ ਆ ਹੁਣ ਤਾਂ। ਚੱਲ ਖਾਲ ਟਪਾਉਣੇ ਆ ਜਾ, ਇਦੂੰ ਬਾਅਦ ਬਾਈ ਖਾਲ ਟਪਾ ਕੇ ਦਿਖਾਉਣੇ ਇਹਨੂੰ, ਆ ਜਾ। ਚੱਲ। ਐ ਕਰੀ, ਖਾਲ ਦੇ ਵਿੱਚ ਪੈਰ ਆ ਮਿੱਤਰੋ, ਖਾਲ ਆ, ਖਾਲ ਦੇ ਵਿੱਚ ਪੈਰ ਨਾ ਧਰੇ, ਛਾਲ ਮਾਰ ਜੂ। ਹੈਂ? ਛਾਲ ਤਾਂ ਨਹੀਂ ਮਾਰਨੀ?
ਪਾਣੀ ਹੁੰਦਾ ਫੇਰ ਮਾਰ।
ਪਾਣੀ ਮਾਰਨੀ ਫਿਰ? ਊਂ ਵੀ ਟੱਪ ਗਈ ਹਨਾ। ਐਂ ਤਾਂ ਸਿਆਣੀ ਆ। ਤੂੰ ਸਪੀਡ ਲੈ, ਸਪੀਡ ਲਾ ਕੇ ਲਈ, ਸਪੀਡ ਲਿਆ ਕਰਕੇ, ਕੁਛ ਨਹੀਂ ਹੁੰਦਾ, ਕੁਛ ਨਹੀਂ, ਸਪੀਡ, ਕੁਛ ਨਹੀਂ ਹੁੰਦਾ, ਤੂੰ ਸਪੀਡ ਕਰਕੇ ਲਿਆ। ਦੇਖੀ ਚੱਲਿਓ ਮਿੱਤਰੋ, ਸਪੀਡ ਨਾਲ ਟਪਾਊ ਹੁਣ ਇਹ। ਜਾਣ ਦੇ, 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 ਜਾਣ ਦੇ। ਸਹੀ ਟੱਪ ਗਈ। ਉਹ ਮੇਰੀ ਪੈਰ ਰੱਖ ਲੈਂਦੇ ਵਿੱਚ ਹਨਾ। ਜੇ ਪਾਣੀ ਹੋਵੇ ਫੇਰ ਟੱਪ ਜੇ, ਜੇ ਮਿੱਤਰੋ ਇੱਥੇ ਪਾਣੀ ਹੁੰਦਾ ਫੇਰ ਟੱਪ ਜਾਂਦੀ। ਨਹੀਂ, ਕਿਤੇ ਨਹੀਂ ਉੱਡਦੀ।
ਉਧਰੋਂ ਲਿਆਉਣਾ।
ਨਾ ਨਾ, ਇੱਥੇ ਇੱਥੇ ਬਹਿ ਜਾ, ਇੱਥੇ ਹੋ ਜਾ ਹੁਣ। ਹੈਂ? ਚੱਲ ਉਧਰ ਲੈ ਚੱਲ ਫਿਰ। ਮਿੱਤਰੋ, ਪੁੱਠਾ ਬੈਠੂਗਾ ਹੁਣ ਇਹ, ਠੀਕ ਆ। ਚੱਲ ਕਰਾਂ, ਮੈਂ ਵੀ ਨਾ ਕਰਾਂ ਸਵਾਰੀ ਅੱਜ, ਮੇਰਾ ਵੀ ਜੀ ਕਰੀ ਜਾਂਦਾ ਇਹ ਤੇ ਓਏ।
ਲੋਕ ਸਿੱਧੇ ਮਸਾਂ ਚਲਾਉਂਦੇ ਨੇ, ਆਪਾਂ ਪੁੱਠੇ।
ਪੁੱਠੇ ਬਹਿ ਕੇ ਚਲਾਵਾਂ ਹੁਣ, ਪੁੱਠੇ ਬੈਠਾਂਗੇ ਬਾਈ ਇਹਦੇ, ਠੀਕ ਆ। ਚਲਾ ਲੇਗਾ ਪੁੱਠੇ ਬਹਿ ਕੇ, ਚੱਲ ਪੂਗੀ?
ਬਸ ਬਸ ਬਸ, ਚੱਲ। ਇਹ ਡਿੱਗਣਾ ਨਹੀਂ ਪਰਲੇ ਪਾਸੇ। ਵਾਹਿਗੁਰੂ। ਨਹੀਂ, ਠੀਕ ਆ ਯਾਰ, ਠੀਕ ਆ, ਠੀਕ ਆ। ਚੱਲ ਪੂਗੀ ਹੈਂ? ਚੱਲ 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 ਚੱਲ, ਲਿੱਦ ਕਰ ਲੈਂਦੇ। ਐ ਚੜਾ ਦੇਂਗਾ ਟਿੱਬੇ ਤੇ ਇੱਥੋਂ ਐ? ਹੈਂ? ਚੱਲ ਫਿਰ ਤੋਰ ਲੈ, ਤਾਂ ਮਿੱਟੀ ਕੱਢਦੀ ਆ ਓਏ। ਚੱਲ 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 ਚੱਲ। ਨਹੀਂ ਆ, ਸਹੀ ਆ, ਹੁਣ ਤਾਂ ਸਿਆਣੀ ਹੋ ਰਹੀ ਆ। ਟੱਪ ਜੂ ਖਾਲ, ਜਾਣ ਦੇ, ਮੈਂ ਕਹਿਣਾ ਕੁਛ ਨਹੀਂ ਹੁੰਦਾ। ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਚੱਲ ਚੱਲ ਚੱਲ। ਜੇ ਵਿੱਕੀ ਖਾਲ ਟਪਾ ਦੀ ਮੰਨ ਜਾਂਗੇ। ਚੱਲ ਆ ਮੂਹਰੇ ਖਾਲ ਆ ਮਿੱਤਰੋ। ਹੈਂ, ਹੁਣ ਨਹੀਂ ਟੱਪਦੀ ਹਨਾ? ਟੱਪੂਗੀ, ਟੱਪੂਗੀ ਵਿੱਕੀ, ਲਵਾ ਜ਼ੋਰ, ਕੁਛ ਨਹੀਂ ਹੁੰਦਾ। ਟੱਪੂਗੀ, ਟੱਪੂਗੀ। ਪੋਜੀਸ਼ਨ ਜੀ ਚ ਕਰਕੇ ਛੱਡ ਦੇ। ਚੱਲ। ਖਾਲ ਨਹੀਂ ਟੱਪਦੀ, ਖਾਲ ਤਾਂ ਮੂਹਰੇ ਬਹਿ ਕੇ ਟੱਪੂ।
ਆ ਮੇਰੇ ਦਿਲ ਨਾਲ ਦਿਲ ਜੁੜ ਜਾਂਦਾ ਇਹਦਾ।
ਹਾਂ, ਫੇਰ ਅਟੈਚਮੈਂਟ ਵੱਧ ਜਾਂਦੀ।
ਦਲੇਰ ਹੋਇਆ ਨਾ, ਫਿਰ ਇਹ ਵੀ ਦਲੇਰ ਆ।
ਲੈ ਉਧਰ ਨੂੰ ਚਲਾ ਕੇ ਦਿਖਾ ਪੁੱਠਾ ਬਹਿ ਕੇ। ਐ ਨੂੰ ਲੈ ਜਾ।
ਕਰ ਕਣੀ ਨੂੰ।
ਹਾਂ, ਲੈ ਜਾ, ਲੈ ਜਾ। ਨਾ, ਇੱਧਰ ਨੂੰ। ਖਾਲ ਤਾਂ ਟੱਪੀ ਨਹੀਂ ਮਿੱਤਰੋ ਇਹ। ਚੱਲ ਜਾਣ ਦੇ ਹੁਣ। ਸਪੀਡ ਫੜਾਈ ਮਾੜੀ ਜੀ। ਚੱਲ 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 ਚੱਲ, ਜਾਣ ਦੇ, ਜਾਣ ਦੇ, ਜਾਣ ਦੇ। ਚੱਲ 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 ਚੱਲ, ਹੁਣ ਮੋੜ ਲੈ ਇੱਧਰ, ਇੱਧਰ ਨੂੰ। ਜੇ ਇੱਥੇ ਛਪੱਟੇ ਹੋ ਗਈ ਵਿੱਕੀ ਓਏ। ਚੱਲ ਲਿਆਈ ਫਿਰ, ਲਿਆਈ, ਇਹ ਤਾਂ ਨੱਚੀ ਜਾਂਦੀ ਆ। ਸਪੀਡ ਜੀ ਕਰ ਦੇ, ਛੱਡ ਦੇ, ਢਿੱਲੀ ਛੱਡ ਦੇ। ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਨਹੀਂ, ਠੀਕ ਆ, ਹੁਣ ਤਾਂ ਸਿਆਣੀ ਹੋ ਰਹੀ ਆ ਯਾਰ, ਹੁਣ ਤਾਂ ਕੁਛ ਨਹੀਂ ਕਹਿੰਦੀ। ਚੱਲ ਬਸ। ਲਾਂਘੀ, ਲਾਂਘੀ, ਲਾਂਘੀ ਓਏ। ਪੁੱਠਾ ਬਿਠਾ ਕੇ ਖਾਲ ਟੱਪ ਗਈ ਮਿੱਤਰੋ, ਦੇਖੋ। ਇੱਕ ਵਾਰੀ ਹੁਣ ਵਿੱਕੀ ਐ ਨੂੰ ਟਪਾ। ਹੈਂ? ਕਹਿ ਦੇ ਦੋ ਵਾਰੀ ਲਾਡੋ ਵੱਧ ਕਹਿ ਦੇ। ਹੈਂ? ਆ ਜਾ, ਦੇਖੋ ਮਿੱਤਰੋ, ਘੋੜੀ ਬਈ ਸਵਾਰ ਪੁੱਠਾ ਬੈਠਾ ਹੈਗਾ ਤੇ ਖਾਲ ਟੱਪੂਗੀ। ਏ ਏ ਏ ਏ, ਚੱਕ। ਉਹ ਕੰਟਰੋਲ ਰੱਖੀ ਹੈ ਨਾ। ਠੀਕ। ਚੱਲ ਫਿਰ ਵਿੱਕੀ, ਕੱਬੀ ਆਊਂ ਤਾਂ ਘੋੜੀ। ਹੈਂ, ਜੇ ਕਾਹਤੋਂ ਕਰਦੀ ਹੁੰਦੀ ਜਦੋਂ ਚੜਾਉਂਦਾ ਹੁੰਦਾ? ਹੈਂ? ਚੱਲ ਚੱਲ, ਨਾ ਨਾ ਨਾ, ਚੜ੍ਹਦਾ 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 ਚੜ੍ਹਦਾ, ਟਾਈਮ ਪਤਾ ਨਾ ਲੱਗਣ ਦੀ। ਨਾ ਨਾ, ਥੋੜਾ ਕੰਡਿਆਲਾ ਘੱਟ ਮੰਨਦੀ ਐ, ਕੰਡਿਆਲਾ ਘੱਟ ਮੰਨਦੀ ਆ। ਚੱਲ ਫਿਰ ਹੋ ਜਾ ਸਵਾਰ, ਪਤਾ ਨਾ ਲੱਗਣ ਦੇ। ਮੈਂ ਕਹਿਣਾ ਖੱਬੇ ਪਾਸੇ ਹੋ ਵਿੱਕੀ ਓਏ। ਹੈਂ? ਏ ਏ ਏ, ਜਾਣ ਦੇ। ਚੱਲ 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 ਚੱਲ, ਹੁਣ ਚੜ੍ਹਦਾ ਚੜ੍ਹਦਾ। ਇਹ ਦੇਖੀ ਚੱਲਿਓ ਮਿੱਤਰੋ, ਪਰ ਸਵਾਰ ਮੁੰਡਾ ਹੋ ਕੇ ਰਹੂ। ਹੈਂ, ਲੱਤ ਮਾਰਦੀ ਐ। ਚੱਲ ਹੁਣ ਸਹੀ ਐ, ਖੜ ਗਈ, ਚੜ੍ਹਦਾ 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 ਚੜ੍ਹਦਾ। ਕੱਬੀ ਆ ਯਾਰ, ਹਨਾ?
ਖੜਦੀ ਨਹੀਂ।
ਖੜਦੀ ਨਹੀਂ, ਟੱਪੀ ਜਾਂਦੀ ਨਾ।
ਚੱਲ ਚੱਲ ਚੱਲ, ਹੁਣ ਚੜਦਾ ਬਸ, ਹੁਣ ਚੜਦਾ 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 ਚੜਦਾ, ਪਤਾ ਨਾ ਲੱਗਣਾ ਹੀ ਚੜਦਾ।
ਉਹਦੀ ਖੜੀ ਹੋਈ ਛਾਲ ਮਾਰੀ।
ਮਾਰ ਤਾਂ ਮਾਰ ਕੇ ਦੇਖੀ ਛਾਲ। ਮਾਰੀ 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 ਮਾਰੀ। ਚੱਲ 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 ਚੱਲ। ਲੱਤ ਵੀ ਮਾਰਦੀ ਆ ਨਾਲ ਨਾਲ। ਚੱਲ ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਹੁਣ ਚੜਦਾ। ਇਹ ਪਤਾ ਨਾ ਲੱਗਣ ਦੀ ਬਸ।
ਜਦੋਂ ਹੱਥ ਉੱਤੇ ਧਰ ਲਿਆ ਉਹਦੀ ਲੱਗ ਜੂ।
ਚੱਲ ਚੱਲ, ਟਰਾਈ ਤਾਂ ਕਰ, ਦਰਸ਼ਕ ਦੇਖੀ ਜਾਂਦੇ ਆਪਾਂ ਨੂੰ। ਚੱਲ ਚੱਲ ਚੱਲ।
ਹਟ ਜਾ।
ਲੱਤ ਘਮਾਉਣ ਦੀ ਬਾਹਲੀ ਆਦਤ ਆ ਨਾ। ਚੱਲ ਹੁਣ ਹੋ ਜਾ ਸਵਾਰ। ਖੱਬੇ ਪਾਸੇ ਚੜੇਗਾ। ਦੇਖੋ ਮਿੱਤਰੋ, ਖੱਬੇ ਪਾਸੇ ਚੜੂਗਾ ਹੁਣ। ਮੈਂ ਕਹਿਣਾ ਖੱਬੇ ਤੇ ਲੱਗ ਗਈ ਇਹ। ਚੜਦਾ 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 ਚੜਦਾ, ਇਹ ਚੜਦਾ ਚੜਦਾ ਚੜਦਾ। ਦੇਖ ਹੁਣ ਹੋ ਸਵਾਰ ਯਾਰ, ਬਹੁਤ ਟਾਈਮ ਹੋ ਗਿਆ ਵਿੱਕੀ।
ਓਹੋ, ਖੜਦੀ ਨਹੀਂ, ਮੈਂ ਕਰਾਂ।
ਹੈਂ, ਦੇਖ, ਟਰਾਈ ਕਰਕੇ ਦੇਖ। ਇਹ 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 ਜਾ ਹੁਣ, ਜਾਣ ਦੇ। ਹਾਂ ਬਸ ਠੀਕ ਆ। ਹੁਣ ਆਪਾਂ ਨੂੰ ਫੇਰ ਚੜਾਉਣੇ ਆ ਟਿੱਬੇ ਤੇ। ਬੱਟ ਟਪਾ ਦੇਗਾ, ਖਾਲ ਟਪਾ ਦੇਗਾ? ਜਾਣ ਦੇ, ਜਾਣ ਦੇ, ਖਾਲ ਟਪਾ ਦੇ ਖਾਲ। ਮੈਂ ਕਹਿਣਾ ਬੈਕ ਟਪਾਓ, ਜਿਵੇਂ ਮੈਂ ਬਾਜ ਟਪਾਇਆ ਸੀ। ਬੈਕ ਟਪਾ ਦੇਗਾ? ਟੱਪੂਗੀ। ਲਗਾਮਾਂ ਟਾਈਟ ਕਰੀ ਚੱਲ ਦੋਨੇ ਤੇ, ਟੱਪੂ ਕਿਉਂ ਨਹੀਂ? ਦੋਨੇ ਲਗਾਮਾਂ ਟਾਈਟ ਕਰ ਦੋਨਾਂ ਪਾਸਿਓਂ। ਹਾਂ ਹਾਂ, ਟੱਪੂਗੀ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਇਹ ਹੈ ਇਹ ਤਾਂ ਫਿਰ ਸਿੱਧੀ ਟਪਾ ਕੇ ਦਿਖਾ, ਸਿੱਧੀ। ਇਹ ਚੱਕ, ਟੱਪ ਗਈ ਓਏ, ਕੱਬੀ ਆ ਘੋੜੀ। ਲੈ ਵੀ ਮਿੱਤਰੋ, ਖਾਲ ਖੂਲ ਤਾਂ ਤੁਹਾਨੂੰ ਬਹੁਤ ਟਪਾਇਆ ਦਿਖਾਤੀ। ਹੁਣ ਬਈ ਆ ਟਿੱਬਾ ਸਾਈਡ ਤੇ ਹਨਾ, ਇਹ ਤੇ ਚੜਾ ਕੇ ਦਿਖਾਉਣੇ ਆ। ਲੈ ਜਾਉਣ ਦੇ ਵਿੱਕੀ ਕਰਾਂ। ਚੜਾਈ ਪੂਰੀ ਆ, ਦੇਖੋ ਕਿੰਨੀ ਚੜਾਈ ਆ। ਰੋਕਣ ਨਾ ਦੀ, ਪਹਿਲੀ ਵਾਰੀ ਚੜਾ ਦੀ। ਚੱਲ ਚੱਲ, ਇਹ ਵੈਰੀ ਗੁੱਡ, ਵੈਰੀ ਗੁੱਡ। ਤਾਰ ਦੇਗਾ ਹੁਣ? ਤਾਰ ਦੇ। ਦੇਖੋ ਮਿੱਤਰੋ, ਉਤਰੂ ਵੀ ਕਿਵੇਂ ਘੋੜੀ ਬਈ, ਦਲੇਰ ਕਰਨੀ ਪੈਂਦੀ ਆ। ਉਧਰ ਨਾ ਜਾਣ ਦੇ, ਉਧਰ ਨਾ ਜਾਣ ਦੇ। ਦਲੇਰ ਬਈ ਕਰਨੀ ਪੈਂਦੀ ਆ ਇਹ, ਠੀਕ ਆ, ਹੁੰਦੀ ਨਹੀਂ। ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਦੇਖੀ ਚੱਲਿਓ ਮਿੱਤਰੋ, ਤਾਰ ਕੇ ਹਟਾਂਗੇ। ਘੱਟੋ ਘੱਟ ਬਾਈ ਇਹ 5 ਫੁੱਟ ਉੱਚਾ। ਚੱਲ ਚੱਲ, ਉਤਰੇ ਉਤਰੇ। ਇਹ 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 ਚੱਕ। ਵਿੱਕੀ, ਮਾੜਾ ਜਿਹਾ ਇੱਧਰੋਂ ਚੜਾ ਹੁਣ, ਉਹ ਇੱਥੋਂ ਜੇ, ਇੱਥੋਂ ਜੇ। ਉੱਥੋਂ ਦਾ ਰਾਹ ਜਿਹਾ ਬਣ ਗਿਆ ਹੁਣ। ਹੂੰ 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 ਇਹ ਹੈਂ, ਮੈਂ ਉਧਰਲੇ ਪਾਸੇ ਹੋ ਜਾਣਾ ਫਿਰ, ਉਧਰਲੇ ਪਾਸੇ ਹੋ ਜਾਣਾ।
ਪਰਾਂ ਹੋ ਜਾ ਤੂੰ।
ਚੱਲ ਫਿਰ, ਚੜ ਜੂਗੀ। ਚੱਲ ਚੱਲ
ਚੱਲ।
ਚੱਲ, ਕੀ ਹੋ ਗਿਆ?
ਚੱਲ ਚੱਲ ਚੱਲ, ਕਹਿੰਦੀ ਬਹੁਤ ਵਾਰੀ ਚੜਾ ਲਿਆ, ਕਹਿੰਦੀ ਉਹੀ ਲਈ ਫਿਰਦੇ ਹੋ।
ਚੜਾ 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 ਦੇ, ਇੱਕ ਵਾਰੀ ਹੋਰ ਚੜਾ ਦੇ। ਇੱਥੇ ਬੱਲੇ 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 ਬੱਲੇ। ਹੁਣ ਆ ਤਾਰ ਵੀ ਉੱਥੋਂ ਦੀ ਜਿੱਥੋਂ ਦੀ ਉੱਥੇ ਚੜਾਈ ਸੀਗੀ, ਛਪੱਟੇ ਹੁੰਦੀ ਆ। ਆਇਆ, ਲਿਆ ਲਿਆ ਲਿਆ। ਇਹ ਇੱਥੋਂ ਦੀ ਤਾਰ।
ਚਲੋ ਚੱਲ।
ਨਾ ਨਾ ਨਾ, ਚਲੋ ਨਾ, ਚਲੋ ਚਲੋ ਚਲੋ, ਸ਼ਾਬਾਸ਼।
ਨਾ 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 ਨਾ, ਇਹ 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 ਠੀਕ ਹੈ, ਬਹੁਤ ਦਲੇਰ ਆ। ਲੈ ਹੁਣ ਛਪੱਟਾ ਲਿਆ ਤੇ ਤੋਰ ਕੇ ਉਧਰੋਂ ਇੱਕ ਆਪਾਂ ਛਪੱਟ ਹੈ।
ਤਾਂ ਰੁਕਦੀ ਨਹੀਂ, ਤੇ ਫੱਟਾ ਨਹੀਂ ਰੁਕਣੀ।
ਕੁਛ ਨਹੀਂ ਹੁੰਦਾ, ਟੱਪ ਜਾਂਦੇ ਖਾਲ ਖੂਲ,
ਆਪ ਤਾਂ ਟੱਪ ਜੂ, ਮੈਨੂੰ ਭਗਾ ਦੂ।
ਕੁਛ ਨਹੀਂ ਹੁੰਦਾ। ਲਿਆ ਉਧਰੋਂ ਛਪੱਟਾ ਲਿਆ ਫੇਰ ਕੇ ਇੱਕ ਇੱਕ ਝੱਟ ਦਿਖਾ ਦੇ ਛਪੱਟਾ ਦੀ।
ਪਹੀ ਤੇ ਭਜਾ ਲੈਂਦੇ ਆ।
ਪਹੀ ਤੇ, ਹਾਂ ਚੱਲ ਪਹੀ ਤੇ ਲੈ ਕੇ ਚੱਲਦੇ ਹਾਂ। ਚੱਲ ਫਿਰ ਮਿੱਤਰੋ, ਪਹੀ ਤੇ ਲੈ ਕੇ ਜਾਂਦੇ ਹੁਣ ਇਹਨੂੰ, ਪਹੀ ਤੇ ਛਪੱਟਾ ਚਲਾਵਾਂਗੇ। ਚੱਲ ਚੱਲ ਫਿਰ ਦਮ ਜਾ ਦਵਾ ਕੇ ਫੇਰ ਕਰ ਦਿੰਦੇ ਤਿਆਰ ਇਹਨੂੰ। ਨਾ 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 ਨਾ, ਮੈਂ ਕਹਿਣਾ ਹੁਣ ਛਪੱਟੇ ਚਲਾਵਾਂਗੇ। ਹੁਣ ਤੁਸੀਂ ਜਾਣਦੇ ਹੋ, ਖੜ ਜਾਓ, ਛਪੱਟੇ ਦੀ ਸਮਾਪਤੀ ਕਰਕੇ ਜਾਵਾਂਗੇ। ਹੋਰ ਹੁਣ ਤੁਹਾਨੂੰ ਦਿਖਾਵਾਂਗੇ ਛਪੱਟਾ ਚਲਾ ਕੇ। ਚੱਲ ਵੀ ਕੀ ਹੋਇਆ ਸਵਾਰ ਕੇ।
ਦੂਜੂ ਮਾਰ ਕੇ ਦੇਖਾ ਛਾਲ।
ਮਾਰ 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 ਮਾਰ, ਜਾਣ ਦੇ ਜਿਆਦਾ ਫਿਰ ਐ ਐਕਸ਼ਨ ਜੇ ਕਾਹਨੂੰ ਕਰਦਾ।
ਫਿਰ ਮੈਨੂੰ ਆਇਆ ਊਂ ਨਾ ਮਾਰੇ ਲੱਤ।
ਨਾ ਨਾ, ਜਾਣ ਦੇ, ਜਾਣ ਦੇਣਾ
ਡਾਕਟਰ ਹੈਗਾ ਆਪਣੇ ਕੋਲੇ। ਫਿਰ ਜਾਂਦੀ ਆ ਉਹਦੀ, ਭੁੱਖ ਜਾਂਦੀ ਆ।
ਫਿਰਨ ਦੇ ਨਾ, ਪਤੀ ਨਾ ਲੱਗਣ ਦੇ।
ਪਤਾ ਤਾਂ ਉਹਨੂੰ ਪਤਾ ਹੀ ਆ ਨਾ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਚੱਲ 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 ਚੱਲ, ਇਹ ਦੁਆ ਛਪੱਟੇ ਕਰਾਂਗੇ ਮਿੱਤਰੋ ਇਹਨੂੰ। ਚੱਲ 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 ਚੱਲ। ਮੈਂ ਲੱਤ ਮਾਰਦੀ ਆ ਓਏ, ਕੁਛ ਨਹੀਂ ਹੁੰਦਾ। ਚੱਲ ਵਿੱਕੀ, ਹੁਣ ਇੰਨਾ ਟਾਈਮ ਨਾ ਲਾ, ਜਾਣ ਦੇ।
ਊਂ ਨਾ ਮਾਰੇ ਬੱਖੀ।
ਨਹੀਂ ਮਾਰਦੀ, ਨਹੀਂ ਮਾਰਦੀ, ਚੱਲ ਚੱਲ। ਨਾ ਪੁੱਤ, ਹੈਗੀ ਤਾਂ ਕੱਬੀ ਆ ਇਹ। ਛਪੱਟੇ ਕਰਾਂਗੇ ਮਿੱਤਰੋ ਇਹ ਦੁਆ ਚ ਨੂੰ। ਚੱਲ ਵਿੱਕੀ, ਚੱਲ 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 ਚੱਲ। ਇੰਨੇ ਚਿਰ 'ਚ ਤਾਂ ਸਵਾਰ ਹੋ ਜਾਂਦਾ। ਛੱਡ ਲਾ ਬਾਜ ਤਾਂ ਉਹਦੀ ਖੜ ਜਾਂਦਾ ਮੈਂ
ਇਹ ਨਹੀਂ ਖੜਦੀ।
ਹੈਂ।
ਬਣ ਗਿਆ ਮਾਲ ਹੋ ਗਿਆ ਮਿੱਤਰਾਂ, ਭੁੱਖਾਂ ਦਾ ਬੁਰਾ ਹਾਲ ਹੋ ਗਿਆ।
ਚੱਲ
ਬਸ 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 ਬਸ।
ਚੱਲ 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 ਚੱਲ।
ਨਾ ਨਾ ਨਾ,
ਐ ਪੋਲੀ ਕਰਨੀ ਪੈਂਦੀ, ਫੇਰ ਚੜਾਉਂਦੀ ਆ ਨਾ ਇਹ। ਚੜਨਾ ਤਾਂ ਮੈਨੂੰ ਲੱਗਦਾ ਵਿੱਕੀ ਖੱਬੇ ਪਾਸੋਂ ਹੀ ਪਊ।
ਖੱਬੇ ਪਾਸੇ ਚੜਾਊ।
ਹੈ ਵਿਗੜ ਗਈ।
ਵਿਗੜ ਗਈ।
ਹੁਣ ਇਹਨੂੰ ਛਪੱਟੇ ਕਰਕੇ ਪੋਲੀ ਕਰਾਂਗੇ। ਲੈ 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 ਲੈ,
ਉੱਤੇ ਮਾਰਦੀ ਏ ਛਾਲ।
ਚੱਲ ਦੇਖ ਦੇਖ। ਐ ਬੌਲੀ, ਚੱਲ ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਲੈ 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 ਲੈ, ਚਾ ਹੁਣ ਤਾਂ ਹੋ ਜਾ ਵਿੱਕੀ ਸਵਾਰ, ਤੰਗ ਕਰੂਗੀ ਨਹੀਂ ਹੁਣ ਤਾਂ ਮੌਕਾ।
ਉੱਤੇ ਮਾਰਦੀ ਏ ਛਾਲ ਹੁਣ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਜਾਣ ਦੇ ਉਹਨੂੰ, ਖੱਬੇ ਪਾਸੋਂ ਜਾਣ।
ਬਾਲਾ ਹਰਖ ਗਈ।
ਬਸ ਛਪੱਟਾ ਕਰਾਂਗੇ ਦੁਬਾਰਾ ਚ, ਦੇਖੀ ਚੱਲੀ ਹੁਣ। ਚੱਲ ਚੱਲ, ਸਹੀ ਆ ਹੁਣ। ਬਹਿ ਜਾ, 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 ਏ ਬਹਿ ਜਾ, ਬਹਿ ਜਾ। ਤੋੜਤੀ ਚੱਪਲ, ਤੋੜਤੀ ਚੱਪਲ ਦਾ ਮੁੰਡਾ ਨਵੀਂ ਮੁੰਡੇ ਨੂੰ ਚੱਪਲ ਟੁੱਟ ਗਈ ਇਹਦੀ।
ਉੱਪਰ ਟੁੱਟ ਗਈ।
ਆਸਤਰ ਸ਼ਾਸਤਰ ਕਮਜ਼ੋਰ ਪੈ ਗਏ। ਆ ਜਾਓ ਦਈਂ ਚੱਪਲ ਤੇਰੇ ਵਾਲੀ ਦੇ ਦੇ। ਚੜਾਇਆ ਨਹੀਂ ਪਤੰਦਰਨੀ ਨੇ, ਚੱਪਲ ਟੁੱਟ ਗਈ ਮਿੱਤਰੋ, ਦੇਖੋ ਆ ਪਈ ਆ। ਪਾ ਚੜ ਕੇ ਰਹਾਂਗੇ, ਐਵੇਂ ਜੇ ਕਰ ਲਈ ਹੁਣ ਚੜਾਊਗੀ।
ਹਟ ਜਾ।
ਚੜ ਦੇਣਾ ਵਿੱਕੀ ਯਾਰ, ਇੰਨਾ ਟਾਈਮ ਕੋ ਲਾਈ ਜਾਂਦਾ।
ਮੈਂ ਚਾਰ ਸਪੱਟੇ ਮਰਵਾ ਆਂਦਾ।
ਹਾਂ, ਹੁਣ ਤੇਰੇ ਚੱਪਲਾਂ ਵੀ ਨਵੀਆਂ ਪਾਤੀਆਂ। ਚੱਲ ਲੈ ਮਿੱਤਰ, ਨੂੰ ਛਪੱਟੇ ਕਰਾਂਗੇ ਹੁਣ, ਠੀਕ ਆ। ਵਿੱਕੀ ਖੜੀ ਕਰ ਮੂਹਰੋਂ ਓਏ, ਹੋ ਜੂਗੀ?
ਹੋ ਗਈ।
ਐ ਨਹੀਂ, ਐ ਨਹੀਂ, ਚੱਲ ਦੁਬਾਰੇ ਦੁਬਾਰੇ। ਬੱਟ ਜੀ ਤੇ ਲਾ ਕੇ, ਬੱਟ ਜੀ ਤੇ ਲਾ ਕੇ, ਬੱਟ ਜੀ ਤੇ ਲਾਈ। ਉਹ ਤੇਰੀ ਭੈਣ ਮੇਰੇ ਕਨੀ ਆ ਗਈ ਸੀ। ਕਰੀ ਕਰੀ ਦੁਬਾਰੇ ਕਰਾਈ ਉਵੇਂ ਕਰੀ ਕਰੀ ਦੁਬਾਰੇ। ਮੈਂ ਕਹਣਾ ਐ ਕਰਦਾ ਕਰਦਾ ਟਿੱਬੇ ਤੇ ਚੜਾ ਦੇ। ਇੱਥੇ ਇੱਥੇ ਕਰੀ, ਇੱਥੇ ਕਰੀ। ਜੇ ਜਾਊਗੀ ਤਾਂ ਟਿੱਬੇ ਕਣੀ ਜਾਊਗੀ, ਜਾਣ ਦੇ। ਕਰੀ ਚੱਲ, ਜਾਣ ਦੇ ਹੁਣ, ਜਾਣ ਦੇ, ਜਾਣ ਦੇ, ਜਾਣ ਦੇ, ਹੁਣ ਜਾਣ ਦੇ। ਝੰਡ ਜੀ ਤੋਂ ਜਦੋਂ ਝੰਡ ਜੀ ਫੜ ਲੈਣਾ, ਛਾਲ ਚੱਕ ਜਾਂਦੀ ਹੈ ਨਾ। ਚੜਾਈ,
ਜਾਗਦੀ ਅਸਤਬਾਜੀ ਵਾਂਗੂ ਐ ਸਿੱਧੀ ਮਾਰਦੀ ਆ।
ਚੜਾ ਜਿਹੜਾ ਟਿੱਬੇ ਜਿਹੜਾ ਇੱਥੋਂ ਚੜਾਈ ਓਏ, ਚੜ ਜੂ ਹੈ।
ਚੜਨੀ ਨਹੀਂ।
ਚੱਲ ਜਾਣ ਦੇ, ਖੜੀ ਕਰੀ ਮੂਹਰੋਂ ਮੂਹਰੋਂ। ਆਹ ਬੜਾ ਤਰੀਕਾ ਨਾ ਇਹਦਾ। ਕੱਬੀ ਆ ਮਿੱਤਰੋ ਘੋੜੀ। ਲੈ ਮਿੱਤਰੋ, ਇੱਕ ਤੁਹਾਨੂੰ ਬੱਟ ਜੀ ਹੋਰ ਟਪਾ ਕੇ ਦਿਖਾਉਣੇ ਆ। ਲਿਆ ਇੱਥੇ ਇੱਥੇ ਇੱਥੇ। ਭੱਜ ਗਈ ਓ। ਰੋਕ ਲਾ, ਰੋਕ ਲਾ, ਰੋਕ ਲਾ। ਲੈ ਥੱਲੇ ਲਾ ਕੇ ਲਿਆ ਹੁਣ, ਕੱਬੀ ਹੁੰਦੀ ਐ, ਥੱਲੇ ਲਾ ਕੇ ਲਿਆ। ਜਾਂ ਇੱਥੋਂ ਹੀ ਲਾ ਦੇ, ਇੱਥੋਂ ਹੀ ਲਾ ਦੇ, ਲਾ ਦੇ, ਲਾ ਦੇ, ਲਾ ਦੇ, ਭੱਜਣ ਨਹੀਂ ਦਿੰਦੇ, ਲਾ ਦੇ।
ਭੱਜ ਗਈ ਸੀ।
ਲੈ ਜੂਗੀ ਓਏ?
ਦੇਖਦੇ ਆ।
ਹੈਂ, ਬੜੀ ਉੱਡੀ ਭੈਣ ਦੇ ਯਾਰ ਦੀ, ਮਾਰਦੀ ਆ ਫਕਾਰੇ।
ਬੜੀ ਉੱਡੀ ਹੈ ਨਾ।
ਉੱਤਰ ਜੂ ਓਏ? ਉਤਰੂਗੀ, ਉਤਰੂਗੀ, ਉਤਰੂਗੀ। ਚੱਲ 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 ਚੱਲ।
ਸ਼ਾਬਾਸ਼।
ਇੱਥੋਂ ਹੀ ਚੜਾਵਾਂਗੇ ਦੁਬਾਰੇ। ਬਹੁਤ ਵਿੱਕੀ ਤਕੜਾ ਹੋਏ ਬੈਠਾ ਰਹਿਣਾ ਇਹ ਤੇ। ਹੈਂ, ਉਰੀ ਲਿਆ, ਇੱਥੋਂ ਹੀ ਚੜਾ।
ਕਾਠੀ ਆ ਵੀ ਤਿਲਕ ਗਈ ਗੱਦੀ।
ਗੱਦੀ ਤਿਲਕ ਗਈ।
ਮੁੜਕਾ ਆ ਗਿਆ ਮੈਂ।
ਚੱਲ ਬਸ, ਇਦੂ ਬਾਅਦ ਇਹਨੂੰ ਛਪੱਟੇ ਕਰਾਂਗੇ। ਲਿਆ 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 ਕੇ ਨਾ ਲਿਆ ਲਿਆ। ਦੇਖ ਟੇਢਾ ਚੱਲਦੀ ਆ ਮਿੱਤਰੋ ਇਹ। ਇਹ ਚੱਲ ਚੱਲ ਚੱਲ, ਇੱਥੋਂ ਹੀ ਚੜਾ ਹੁਣ। ਕੱਬੀ ਵਾਲੀ ਆ, ਬਾਹਲੀ ਕੱਬੀ ਆ, ਕਰੰਟੀ ਵਾਲਾ ਪੱਟੂ ਚ। ਇਹ ਚੜ ਗਈ, ਜਮੀ ਨਹੀਂ ਪਰਵਾਹ ਕਰਦੀ ਯਾਰ ਹਨਾ। ਲੈ ਹੁਣ ਛਪੱਟੇ ਕਰਦੇ ਇਹਨੂੰ। ਲੈ ਵੀ ਮੁੰਡਾ ਹੋ ਗਿਆ ਸਵਾਰ, ਠੀਕ ਆ। ਸਮਾਪਤੀ ਆਪਾਂ ਕਰਾਂਗੇ ਛਪੱਟਾ ਤੇ, ਠੀਕ ਆ। ਇੱਥੋਂ ਛੱਡੂ, ਛੱਡ ਦੇ, ਟੇਢੀ ਨਾ ਚੱਲਣ ਦੇ। ਛੱਡਤੀ, ਛੱਡਤੀ, ਛੱਡਤੀ। ਕਿਉਂ ਬਣ ਗਈ ਗੋਲੀ?
ਠੀਕ ਹੈ। ਕਿਉਂ ਰੁਕ ਜੂਗੀ ਓਏ? ਰੁਕਦੀ ਲੱਗਦੀ ਨਹੀਂ ਹੈਗੀ। ਰੁਕ ਗਈ ਉਹ, ਰੁਕ ਗਈ। ਇਹ ਡੇਗ ਵੀ ਨਾ ਦਵੇ, ਡੇਗ ਵੀ ਨਾ ਦਵੇ। ਇਹ ਉਹ ਮੋਟਰਸਾਈਕਲ ਕੋਲੇ ਰੁਕੀ ਜਾ ਕੇ। ਇਹ ਹੁਣ ਰੁਕੀ ਆ, ਦੇਖ ਹੁਣ ਰੁਕੀ ਆ। ਬਸ ਬਸ ਬਸ। ਲੈ ਵੀ ਮਿੱਤਰੋ, ਹੋ ਗਈ ਵਲੌਗ ਦੀ ਸਮਾਪਤੀ। ਉੱਤਰ ਗਿਆ ਓਏ, ਉੱਤਰ ਗਿਆ, ਉੱਤਰ ਗਿਆ। ਚੜ ਜਾ ਦੁਬਾਰੇ ਓਏ, ਇੱਧਰੋਂ ਫੇਰ ਚੜ ਜਾ। ਲੈ ਵੀ ਮਿੱਤਰੋ, ਇਹਦਾ ਬਾਈ ਹੁਣ ਮਰਵਾਉਣੇ ਆਪਾਂ ਲੇਟਾ, ਠੀਕ ਆ, ਕਾਠੀ ਕੂਠੀ ਖੋਲ ਕੇ ਤੇ ਮੁੜਕੋ ਮੁੜਕੀ ਹੋ ਗਈ। ਨੀਲੀ ਨਿਕਲ ਆਉਂਦੀ ਅੰਦਰ ਉਹਦਾ ਨਾ ਓਏ, ਹੈ ਠੀਕ ਹੈ। ਛਪੱਟੇ ਚੱਲਦੀ ਬਹੁਤ ਘੰਟਾ, ਖੁਰੀ ਲਵਾਈ ਹੋਈ ਆ, ਦੇਖ ਮਿੱਟੀ ਕਿਵੇਂ ਪੱਟਦੀ ਜਾਂਦੀ ਸੀ। ਲੈ ਗੱਦੀ ਲਾਤੀ, ਹੁਣ ਮਰਵਾਉਣੇ ਲੇਟਾ। ਕਿਹੜੇ ਪਾਸੇ ਮਰਵਾਏਗਾ?
ਉਹ ਬਣ
ਉਹ ਤੇ ਨਹੀਂ, ਮੈਂ ਕਹਣਾ ਇਹ ਚ ਵਾੜ ਜਾ, ਰਾਹ ਬਾਣ ਜ਼ਿਆਦੇ ਵਾਹਿਆ ਹੋਇਆ।
ਉਹ ਵਧੀਆ ਰੂਟਾਵੇਟਰ ਮਾਰਿਆ ਹੋਇਆ।
ਚੱਲ ਫਿਰ ਲੈ ਚੱਲ, ਲੈ ਚੱਲ, ਲੈ ਚੱਲ।
ਖੜਦਾ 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 ਲਾਉਣਾ।
ਇਹ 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 ਝੱਗ ਉੱਠ ਗਈ।
ਝੱਗ ਉੱਠ ਗਈ।
ਠੀਕ ਹੈ, ਦੱਸਿਓ ਮਿੱਤਰੋ ਕਮੈਂਟ ਕਰਕੇ ਕਿਵੇਂ ਲੱਗਿਆ ਵਲੌਗ, ਤੁਹਾਨੂੰ ਸਾਰਾ ਕੁਝ ਦਿਖਾਇਆ ਕਰਕੇ। ਠੀਕ ਹੈ, ਚੱਲ ਮੁੰਡਿਆ, ਆ ਚੱਕ ਲਾ ਤੰਗ, ਚੱਕ ਲਾ। ਟਿੰਗ ਡਿੰਗ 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 ਡਿੰਗ। ਹੁਣ ਮਰਵਾਉਣੇ ਨੂੰ ਲੇਟਾ, ਠੀਕ ਹੈ। ਇਹ ਉਹ ਛੱਡ ਕੇ ਮਾਰ ਦਿੰਦੀ ਆ ਜਿਵੇਂ ਮੇਰੇ ਵਾਲਾ ਮਾਰਦਾ ਹੈ। ਲੈ ਮਾਰ ਲਾ ਲੇਟਾ, ਮਾਰ ਹੁਣ। ਇਹ ਦੋਨੇ ਪਾਸੇ ਟੱਪ ਜਾਂਦੀ ਆ। ਇਹ ਮਾਰੂ ਮਿੱਤਰੋ ਲੇਟਾ, ਹੁਣ ਦੇਖੀ ਚੱਲਿਓ। ਇਹ ਚੱਕ, ਵੈਰੀ ਗੁੱਡ, ਵੈਰੀ ਗੁੱਡ। ਦੂਜੇ ਪਾਸੇ ਮਾਰੂਗੀ ਹੈ, ਦੇਖਣਾ। ਝਾੜ ਗਈ ਪਿੰਡਾ, ਮੈਂ ਕਹਣਾ ਮਾਰਨੀ ਨਹੀਂ ਦੂਜੇ ਪਾਸੇ ਕਿ ਮਾਰੂ ਹੈ। ਕਿਆ ਬਾਤ, ਐਟੀਟਿਊਡ ਬਹੁਤ ਆ ਕੁੜੀ ਚ ਹੈ। ਇਹ ਆ ਮੱਝੂ ਕੇ ਬਲੱਡ ਲਾਈਨ। ਠੀਕ ਹੈ, ਚੱਲ ਮਾਰ ਲੇਟਾ, ਮਾਰ ਲਾ, ਮਾਰ ਲਾ, ਮਾਰ ਲਾ। ਮੁਸ਼ਕਲ ਹੈ ਹੁਣ ਤਾਂ ਨਾ ਕਿ ਮਾਰੂ?
ਦੇਖਦੇ ਆ ਕੀ ਬਣਦਾ।
ਮਾਰੂਗੀ, ਮਾਰੂਗੀ, ਮਾਰੂਗੀ। ਇਹਨੂੰ ਦੇਖ ਗਿਆ ਇੱਧਰ ਕੁਛ। ਰੋਜ਼ ਰੋਜ਼ ਆਉਂਦੇ ਹੋਣਗੇ ਇੱਧਰ ਤੁਹਾਡੇ, ਆਉਂਦੇ ਆ ਓਏ?
ਹਾਂ,
ਤਾਂ ਐਟੀਟਿਊਡ ਨਾਲ ਖੜਦੀ ਆ ਪੂਰੀ। ਐ ਐ ਐ ਥੋੜਾ ਹੀ ਆ, ਸਹੀ ਗੱਲ ਆ।
ਘੋੜਾ ਹੀ ਇੱਕ ਤਰ੍ਹਾਂ ਦਾ।
ਥੋੜਾ ਜਿਹਾ ਬਾਡੀ weight ਹੋਰ ਹੋ ਜਾਣਾ ਬਸ।
ਹਾਂ
ਹੁਣ ਨਹੀਂ ਲੇਟਾ ਮਾਰਦੀ ਹਨਾ ਕਿ ਮਾਰੂ? ਕੰਨ ਕੁੰਨਾਂ ਦੀ ਬਹੁਤ ਸੋਹਣੀ ਕੁੜੀ। ਮਾਰੂਗੀ, ਕਰ ਲੈਣਾ ਵੇਟ। ਹੁਣ ਦੀ ਆ ਕੁਛ, ਹੁਣ ਨਹੀਂ ਮਾਰਦੀ।
ਨਾ ਦੀ ਆ ਕੁਛ। ਆਓ ਦੂਜੇ ਚ ਦੇਖ ਲੈਨੇ ਆ।
ਹੁਣ ਇਹ ਚ ਮਾਰੂ ਮਿੱਤਰੋ ਲੇਟਾ। ਇਹ ਪਹਿਲਾਂ ਉੱਧਰ ਮਾਰਿਆ ਸੀ। ਬਾਣ ਜਿਆਦੇ ਪੋਲਾ ਭਾਲਦੀ ਆ ਨਾ। ਇਹ ਵੈਰੀ ਗੁੱਡ, ਤੇਰੀ ਭੈਣ ਚੱਕ।
ਦੋਨੇ ਪਾਸੇ ਮਾਰ।
ਹੁਣ ਫਰੈਸ਼ ਆ, ਹੁਣ ਜਮਾ ਫਰੈਸ਼ ਆ ਮਿੱਤਰੋ ਇਹ। ਕਿ ਹੋਰ ਮਾਰੂ? ਮੈਨੂੰ ਲੱਗਦਾ ਇੱਕ ਲੇਟਾ ਹੋਰ ਮਾਰੂ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਕੱਢ ਲੈ ਮਿੱਟੀ ਦੇਖ ਕੇ, ਪੋਲਾ ਜਿਹਾ ਦੇਖ ਕੇ। ਇਹ ਪਹਿਲਾਂ ਟੋਹ ਕੇ ਦੇਖ ਲੈਂਦੀ ਆ ਮਿੱਤਰੋ।
ਇਹ ਮਾਰੂਗੀ ਲੱਟ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਇਹ ਚੱਕ ਕੱਲਾ। ਲੈ ਵਿੱਕੀ, ਇਹਨੂੰ ਨਮਾ ਦੀ ਹੁਣ, ਜਾਂ ਸ਼ਾਮ ਨੂੰ ਜਾਂ ਸਵੇਰੇ, ਠੀਕ ਹੈ। ਆਪਣਾ ਹੋ ਗਿਆ ਬਾਈ ਵਲੌਗ ਸਮਾਪਤ, ਠੀਕ ਹੈ। ਸ਼ੂਟ ਸ਼ਾਟ ਕਰ ਲਿਆ ਇਹਦੇ ਨਾਲ। ਲੈ ਚੱਲੀਏ ਹੁਣ। ਥੋੜੀ ਜਿਹੀ ਗਰਮੀ ਸੀ ਬਈ, ਤਾਂ ਨਹੀਂ ਤੰਗ ਕਰੀ, ਨਹੀਂ ਘੋੜੀ ਤੇਜ਼ ਬਹੁਤ ਆ ਇਹ। ਖੜਦੀ ਦੇਖ, ਐਟੀਟਿਊਡ ਦੇਖ ਘੋੜੀ 'ਚ। ਕੀ ਬਾਤ ਹੈ। ਓਕੇ ਆ, ਚੱਲ ਫਿਰ ਚੱਲੀਏ।